ਬੇਸ਼ੱਕ ਨਸ਼ੇ ਦੇ ਖਾਤਮੇ ਲਈ ਪੰਜਾਬ 'ਚ ਸਮੇਂ ਦੀਆਂ ਸਰਕਾਰਾਂ ਵੱਲੋਂ ਵੱਡੇ ਵੱਡੇ ਦਮਗੱਜੇ ਮਾਰੇ ਜਾਂਦੇ ਰਹਿੰਦੇ ਨੇ, ਪਰੰਤੂ ਧਰਾਤਲ ਦੀ ਅਸਲ ਸੱਚਾਈ ਕੀ ਹੁੰਦੀ ਹੈ, ਉਹ ਕਿਸੇ ਤੋਂ ਵੀ ਲੁਕੀ ਛਿਪੀ ਨਹੀਂ ਰਹਿੰਦੀ। ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਨਸ਼ੇ ਦੀ ਓਵਰਡੋਜ਼ ਕਾਰਨ ਇੱਕ ਪੈਂਤੀ ਸਾਲਾ ਨੌਜਵਾਨ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਰਮੇਸ਼ ਕੁਮਾਰ ਵਜੋਂ ਹੋਈ ਹੈ, ਜੋ ਕਿ ਟਾਂਡਾ ਦੇ ਅਹੀਆਪੁਰ ਦਾ ਰਹਿਣ ਵਾਲਾ ਸੀ। ਜਾਣਕਾਰੀ ਮੁਤਾਬਕ ਉਕਤ ਨੌਜਵਾਨ ਵੱਲੋਂ ਇੱਕ ਖਾਲੀ ਪਲਾਟ 'ਚ ਨਸ਼ੇ ਦਾ ਟੀਕਾ ਲਗਾਇਆ ਗਿਆ ਸੀ, ਜਿਸ ਤੋਂ ਬਾਅਦ ਉਹ ਬੇਸੁੱਧ ਹੋ ਗਿਆ ਤੇ ਜਦੋਂ ਤੱਕ ਲੋਕਾਂ ਵੱਲੋਂ ਉਸ ਨੂੰ ਇਲਾਜ ਲਈ ਹਸਪਤਾਲ 'ਚ ਪਹੁੰਚਾਇਆ ਗਿਆ, ਉਸ ਦੀ ਮੌਤ ਹੋ ਚੁੱਕੀ ਸੀ। ਇਸ ਮੌਕੇ ਨੌਜਵਾਨ ਦੇ ਪਿਤਾ ਨੇ ਪੰਜਾਬ ਸਰਕਾਰ ਤੋਂ ਨਸ਼ਿਆਂ ਨੂੰ ਖਤਮ ਕਰਨ ਦੀ ਮੰਗ ਕੀਤੀ ਹੈ ਤਾਂ ਜੋ ਹੋਰ ਕੋਈ ਨੌਜਵਾਨ ਇਸ ਦੀ ਲਪੇਟ 'ਚ ਨਾ ਆਏ। HoshiarpurNews ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਤੁਹਾਨੂੰ ਪਤਾ ਹੀ ਹੈ, ਨਸ਼ੇ ਨਾਲ ਹੀ ਇਹ ਕੰਮ ਹੋਇਆ ਜਿਹੜਾ ਹੋਇਆ।
ਕੀ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਤੋਂ, ਕੀ ਕਹਿਣਾ?
ਚਿੱਟੇ ਨਾਲ ਹੀ ਲੈ ਇਹ ਮਰਿਆ।
ਠੀਕ ਹੈ ਜੀ, ਇਹ ਆਪਣੋ ਚਿੱਟਾ ਬੰਦ ਕਰਾਓ ਕਹੋ।
ਮੈਂ ਤਾਂ ਅੱਗੇ ਵੀ ਕਿਹਾ ਸੀ, ਮੈਂ ਤਾਂ ਉੱਥੇ ਵੀ ਜਾ ਕੇ ਕਿਹਾ ਸੀ, ਮੈਂ ਕਿਹਾ ਵੀ ਇੰਨਾ ਸ਼ਰੇਆਮ ਵਿਕਣ ਡਿਆ ਆ ਤਾਂ ਸ਼ਰੇਆਮ ਤੁਸੀਂ ਇਹ ਵੀ ਨਹੀਂ ਕੰਮ ਕਰ ਸਕਦੇ ਸੀ ਕੋਈ। ਚਿੱਟਾ ਸ਼ਰੇਆਮ ਹੀ ਆ ਵਿਕਣ ਡਿਆ।
ਪੰਜਾਬ ਸਰਕਾਰ ਤੋਂ ਕੀ ਹੁੰਗਾਰ,
ਬਾਏ ਨਾ ਬਾਏ ਨਾਮ ਲਓ ਜਿਹੜੇ ਵੇਚਦੇ ਆ।
ਹੈਂ
ਪੰਜਾਬ ਸਰਕਾਰ ਤੋਂ ਕੀ ਕਹਿਣਾ ਚਾਹੁੰਦੇ?
ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਹ ਜੇ ਬੰਦ ਕਰਾਉਣ ਇਹ। ਹੈਂ, ਇੰਨਾ ਚਿਰ ਹੋ ਗਿਆ, ਬਰਾੜ ਵੀ ਵਿਚਾਰਾ ਜ਼ੋਰ ਲਾਉਂਦਾ ਚਲੇ ਗਿਆ ਇੱਥੋਂ।
ਕਿੰਨੇ ਚਿਰ ਤੋਂ ਅ, ਨਸ਼ਾ ਕਰਦਾ ਤੁਹਾਡਾ ਮੁੰਡਾ?
ਅੱਗੇ ਤਾਂ ਛ- ਜੇਲ੍ਹ ਵਿੱਚ ਹੀ ਇਹ ਛੱਡ ਗਿਆ ਸੀ, ਅੱਜ ਲਾਇਆ ਇਹਨੇ ਫੇਰ ਦੁਬਾਰਾ। ਪਤਾ ਨਹੀਂ ਅੱਗੇ ਵੀ ਲਾਉਂਦਾ ਹੋਵੇ, ਕੀ ਪਤਾ ਹੁਣ।